ਪੰਜਾਬ ਦਾ ਛੱਲਾ, ਲੈਜੈਂਡਰੀ ਗਾਇਕ ਗੁਰਦਾਸ ਮਾਨ, ਜਿਨ੍ਹਾਂ ਨੇ ਹਮੇਸ਼ਾ ਆਪਣੇ ਗੀਤਾਂ ਰਾਹੀਂ ਪੰਜਾਬੀਆਂ ਦੀ ਰੂਹ ਨੂੰ ਛੂਹਿਆ ਹੈ, ਅੱਜ ਉਹਨਾਂ ਦਾ 60ਵਾਂ ਜਨਮ ਦਿਨ ਹੈ। ਇਹ ਜਨਮ ਦਿਨ ਖਾਸ ਉਹਨਾਂ ਦੇ ਫੈਨਸ ਉਹਨਾਂ ਲਈ ਮਨਾ ਰਹੇ ਹਨ ਅਤੇ ਫੈਨਸ ਲਈ ਗੁਰਦਾਸ ਮਾਨ ਖੁੱਲ੍ਹਾ ਅਖਾੜਾ ਲਗਾਉਣਗੇ ਜ਼ੀਰਕਪੁਰ ਵਿੱਚ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ। ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ। ਚੱਲ ਪਏ ਵਲੈਤੀ ਬਾਣੇ, ਕੀ ਬਣੂ, ਹੋ ਕੀ ਬਣੂ, ਹੋ ਕੀ ਬਣੂ ਦੁਨੀਆ ਦਾ।
ਉਹਨਾਂ ਲਈ ਇਹੀ ਵਿਸ਼ ਕਰਾਂਗੇ ਕਿ ਉਹ ਸਾਡੇ ਲਈ ਇਸ ਤੋਂ ਵਧੀਆ ਹੋਰ ਗਾਣੇ ਬਣਾਉਂਦੇ ਰਹਿਣ ਤੇ ਸਾਨੂੰ ਪਤਾ ਹੈ ਸਾਡੇ ਪੰਜਾਬੀ ਸਭ ਤੋਂ ਵਧੀਆ ਸਿੰਗਰ ਨੇ ਤੇ ਅਸੀਂ ਚਾਹਾਂਗੇ ਕਿ ਉਹ ਸਾਡੇ ਲਈ ਇੰਨੇ ਵਧੀਆ ਵਧੀਆ ਗਾਣੇ ਗਾਉਂਦੇ ਰਹਿਣ।
ਕਲਚਰ ਬਣਾ ਕੇ ਰੱਖਿਆ, ਅੱਗੇ ਵੀ ਇੱਦਾਂ ਹੀ ਸਾਡਾ ਕਲਚਰ ਬਣਾ ਕੇ ਰੱਖਣ। ਜਿੱਦਾਂ ਬਹੁਤ ਸਾਰੇ ਸਿੰਗਰਸ ਆਏ ਨੇ, ਜਿੱਦਾਂ ਮਤਲਬ ਪੂਰੇ ਤਰੀਕੇ ਨਾਲ ਸਾਡਾ ਕਲਚਰ ਖਰਾਬ ਹੋ ਚੁੱਕਿਆ ਇਸ ਟਾਈਮ ਤੇ, ਤੇ ਮਾਨ ਸਾਹਿਬ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣਾ ਕਲਚਰ ਹਾਲੇ ਤੱਕ ਬਚਾ ਕੇ ਰੱਖਿਆ ਹੋਇਆ ਤੇ ਆਈ ਵਿਸ਼ ਕਿ ਅੱਗੇ ਵੀ ਇੱਦਾਂ ਹੀ ਚੱਲੇਗਾ।
ਮੈਂ ਤੋੜਾ ਮਾਰਿਆ ਵੇ ਜੁਗਨੀ।
ਗੁਰਦਾਸ ਮਾਨ ਸਾਹਿਬ ਨੂੰ ਮਿਲਣ ਆਈ ਹਾਂ।
ਬਚਪਨ ਦੇ ਫੈਨ ਹੈ ਇਹਨਾਂ ਦੇ, ਮੇਰੇ ਸਿਸਟਰ ਹੈ ਔਰ ਇਹ ਫੋਟੋ ਹੈ ਮਾਨ ਸਾਹਿਬ ਦੀ। ਬੜਾ ਪਿਆਰ ਮਿਲਿਆ ਇਹਨਾਂ ਕੋਲੋਂ, ਬਚਪਨ ਤੋਂ ਫੈਨ ਹੈ ਮਾਨ ਸਾਹਿਬ ਦੇ, ਮਾਮਲਾ ਗੜਬੜ ਤੋਂ ਲੈ ਕੇ ਹੁਣ ਤੱਕ। ਬਸ ਹੋਰ ਕੁਝ ਚਾਹੀਦਾ ਹੀ ਨਹੀਂ ਹੈ।
ਮੇਰੀ ਆਖਰੀ ਤਮੰਨਾ ਉਹਨਾਂ ਨੂੰ ਮਿਲਣ ਦੀ, ਉਸ ਤੋਂ ਬਾਅਦ ਪਰਮਾਤਮਾ ਬੇਸ਼ੱਕ ਬੁਲਾ ਲਵੇ, ਕੋਈ ਟੈਨਸ਼ਨ ਨਹੀਂ ਹੈ। ਮੈਂ ਬਹੁਤ ਪਿਆਰ ਕਰਦੀ ਹਾਂ, ਬਹੁਤ ਇੱਜ਼ਤ ਕਰਦੀ ਹਾਂ।
ਗੁਰਦਾਸ ਮਾਨ ਜੀ ਦਾ ਬਹੁਤ ਵੱਡਾ ਫੈਨ ਆ ਤੇ ਮੈਂ ਸਪੈਸ਼ਲ ਯਮੁਨਾ ਨਗਰ ਤੋਂ ਉਹਨਾਂ ਦੀ ਗਾਣੇ ਸੁਣਨ ਲਈ ਇੱਥੇ ਆਇਆ ਵਾਂ ਤੇ ਮੈਂ ਚਾਹੁੰਦਾ ਕਿ ਜਿੱਦਾਂ 60 ਸਾਲ ਦੇ ਨੇ, ਉਹ ਬਹੁਤ ਲੰਬੀ ਉਮਰ ਹੋਏ ਉਹਨਾਂ ਦੀ।
गुरदास मान तो मेरे दिलों में, रूहों में बसते हुए हैं, तो मैं तो उनको दिलों से प्यार करता हूँ। आज उनके घर पे भी मैं गया था और बर्थडे विश करके आया हूँ।
ਤਾਰੇ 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 ਜੋ ਗੁਰਦਾਸ ਲਿਖਦਾ, ਤਪਦੀ ਰੂਹ ਨੂੰ ਠਾਰੇ ਜੋ ਗੁਰਦਾਸ ਲਿਖਦਾ। ਛਾਵਾਂ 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 ਵੀ ਪੁੱਤ ਗੁਰਦਾਸ ਵਰਗਾ, ਗੁਰਦਾਸ ਵਰਗਾ, ਘੱਟ ਹੀ ਜੰਮਦੀਆਂ ਮਾਵਾਂ ਵੀ ਪੁੱਤ ਗੁਰਦਾਸ ਵਰਗਾ।
ਮੈਂ ਜੀ ਗੁਰਦਾਸ ਮਾਨ ਸਾਹਿਬ ਦਾ ਬਹੁਤ ਵੱਡਾ ਫੈਨ ਆ ਔਰ ਰੱਬ ਹੀ ਮੰਨਦਾ ਜੀ ਮੈਂ ਉਹਨਾਂ ਨੂੰ, ਔਰ ਮੈਂ ਕੋਈ 7 ਸਾਲ ਤੋਂ ਉਹਨਾਂ ਦਾ ਬਰਥਡੇ ਮਨਾਉਂਦਾ ਆ ਰਿਹਾ ਤੇ ਮੇਰਾ ਇੱਕ ਸੁਪਨਾ ਸੀਗਾ ਜ਼ਿੰਦਗੀ ਦਾ ਕਿ ਗੁਰਦਾਸ ਮਾਨ ਕਿਸੇ ਦਿਨ ਮੇਰੇ ਵਾਸਤੇ ਗਾਣ। ਸੋ ਇਹ ਮੇਰਾ 7 ਸਾਲਾਂ ਤੋਂ ਬਾਅਦ ਸੁਪਨਾ ਪੂਰਾ ਹੋਇਆ ਔਰ ਅੱਜ 4 ਜਨਵਰੀ 2016 ਗੁਰਦਾਸ ਮਾਨ ਸਾਹਿਬ 60 ਸਾਲ ਦੇ ਹੋ ਗਏ ਨੇ ਔਰ ਅੱਜ ਉਹਨਾਂ ਦਾ ਜਨਮ ਦਿਨ ਹੈ ਤੇ ਅੱਜ ਉਹਨਾਂ ਦੇ ਜਨਮ ਦਿਨ ਤੇ ਆਪਣਾ ਇੱਥੇ ਲਾਈਵ ਸ਼ੋਅ ਹੋ ਰਿਹਾ ਜੀ ਗੁਰਦਾਸ ਮਾਨ ਸਾਹਿਬ ਦਾ ਔਰ ਭੰਡਾਲੀ ਦਾ, ਔਰ ਇਹ ਮੇਰਾ ਸੁਪਨਾ ਪੂਰਾ ਹੋ ਰਿਹਾ। ਅੱਜ ਤੁਸੀਂ ਮੇਰੇ ਚਿਹਰੇ ਤੇ ਨੂਰ ਦੇਖ ਸਕਦੇ ਹੋ, ਜਿਵੇਂ ਇੱਕ ਵਿਜੇਤਾ ਦੇ ਚਿਹਰੇ ਤੇ ਕੋਈ ਨੂਰ ਹੁੰਦਾ ਨਾ।
ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਚਾਹੀਦੀ।
ਗੁਰਦਾਸ ਮਾਨ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ ਨੂੰ ਲੈ ਕੇ ਇਹ ਪ੍ਰੋਗਰਾਮ ਕੀਤਾ ਗਿਆ ਔਰ ਤਮਾਮ ਪੰਜਾਬੀਆਂ ਵੱਲੋਂ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਵੱਲੋਂ ਗੁਰਦਾਸ ਮਾਨ ਸਾਹਿਬ ਦੇ ਜਨਮ ਦਿਨ ਦੀਆਂ, ਗੁਰਦਾਸ ਮਾਨ ਸਾਹਿਬ ਦੇ ਨੂੰ ਬਹੁਤ-ਬਹੁਤ ਮੁਬਾਰਕਾਂ। ਪੰਜਾਬੀ ਦੇ ਮਹਾਨ ਸਪੂਤ, ਜੇ ਮੈਂ ਦੂਸਰਾ ਨਾਮ ਕਵਾਂ ਤੇ ਮੇਰੇ ਖਿਆਲ 'ਚ ਮੈਂ ਬਾਬਾ ਬੁੱਲ੍ਹੇ ਸ਼ਾਹ ਸਾਹਿਬ ਦੂਜਾ ਨਾਮ ਜੇ ਮੈਂ ਦੇਵਾਂ ਤੇ ਉਹ ਇਹ ਕਹਿ ਸਕਦਾ ਕਿ ਗੁਰਦਾਸ ਮਾਨ ਸਾਹਿਬ, ਔਰ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸਾਈ ਮੋੜਾ ਵਾਲਿਆ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ ਹੋ।